ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੱਬ ਦੇ ਪਿਆਰਿਆਂ ਦਾ ਸਮਝਾਉਣ ਦਾ ਤਰੀਕਾ ਬੜਾ ਨਿਵੇਕਲਾ ਹੁੰਦਾ ਆ। ਇੱਕ ਫਕੀਰ ਨਦੀ ਕਿਨਾਰੇ ਬੈਠਾ। ਕਿਸੇ ਪੁੱਛਿਆ, ਫਕੀਰ ਜੀ ਬੈਠੇ ਕਿਉਂ? ਕਹਿੰਦੇ ਜੀ ਮੈਂ ਪਾਰ ਲੰਘਣਾ ਆ, ਉਡੀਕ ਕਰਦਾ ਪਿਆ। ਉਹ ਕਹਿੰਦੇ ਜੀ ਕਾਹਦੀ ਉਡੀਕ ਕਰਦੇ, ਕਿਸੇ ਬੇੜੀ ਦੀ ਜਾਂ ਕਿਸੇ ਸਮੇਂ ਦੀ ਜਾਂ ਕਿਸੇ ਨੇ ਤੁਹਾਡੇ ਨਾਲ ਜਾਣਾ ਆ? ਕਹਿੰਦਾ ਨਹੀਂ ਨਹੀਂ, ਮੈਂ ਉਡੀਕ ਕਰਦਾ ਪਿਆ ਕਿ ਕਦੋਂ ਇਹ ਨਦੀ ਦਾ ਪਾਣੀ ਥੱਲੇ ਹੋਵੇ, ਸੁੱਕ ਜਾਏ, ਬਿਲਕੁਲ ਰੇਤਾ ਰੇਤਾ ਹੋ ਜਾਏ ਤੇ ਮੈਂ ਇਹ ਨਦੀ ਨੂੰ ਪਾਰ ਕਰ ਲਵਾਂ। ਉਹ ਕਹਿਣ ਲੱਗੇ, ਫਕੀਰਾ ਕਿਵੇਂ ਦੀ ਮੂਰਖਾਂ ਵਾਲੀ ਗੱਲ ਕਰਦਾ ਆ, ਸਿਆਣਾ ਹੈ, ਸਿਆਣਿਆਂ ਵਾਲੀ ਗੱਲ ਕਰ। ਇਹ ਨਦੀ ਨਹੀਂ ਸੁੱਕਣੀ, ਇਹਦੇ ਵਿੱਚ ਪਾਣੀ ਦਾ ਵੱਡਾ ਵਹਿਣ ਵਹਿੰਦਾ ਆ। ਕਹਿੰਦੇ ਤੈਨੂੰ ਪੁਲ ਦਾ ਸਹਾਰਾ ਲੈਣਾ ਪਏਗਾ, ਬੇੜੀ ਦਾ ਸਹਾਰਾ ਲੈਣਾ ਪਏਗਾ। ਫਕੀਰ ਕਹਿੰਦਾ ਜਦੋਂ ਅਸੀਂ ਤੁਹਾਨੂੰ ਇਹ ਗੱਲ ਕਹਿੰਦੇ ਆ ਕਿ ਆਹ ਜ਼ਿੰਦਗੀ ਰੂਪੀ ਬੇੜੀ ਲੰਘਦੀ ਪਈ ਹੈ, ਇਹਨੇ ਲੰਘ ਹੀ ਜਾਣਾ ਆ, ਇਹਨੇ ਨਹੀਂ ਰੁਕਣਾ, ਪਾਣੀ ਦਾ ਵਹਿਣ ਨਹੀਂ ਰੁਕਣਾ, ਸਮੇਂ ਦਾ ਵਹਿਣ ਨਹੀਂ ਰੁਕਣਾ, ਤੁਸੀਂ ਉਸ ਵੇਲੇ ਸਾਡੀ ਗੱਲ ਤੇ ਧਿਆਨ ਕਿਉਂ ਨਹੀਂ ਦਿੰਦੇ? ਜਿਹੜੇ ਕਹਿਣ ਦੇ ਸਨ ਕਿ ਤੂੰ ਕਮਲਾ ਆ, ਉਹਨਾਂ ਨੂੰ ਮਹਿਸੂਸ ਹੋਇਆ ਕਮਲਾ ਫਕੀਰ ਨਹੀਂ, ਕਮਲੇ ਅਸੀਂ ਆ।